ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿੱਦਾਂ, ਠੀਕ ਹੋ ਸਾਰੇ? ਤੇ ਮੈਂ Bhaika fashion YouTube channel ਤੋਂ ਜੀ, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਤੋਂ ਜੀ। ਤੇ ਅੱਜ ਆਪਾਂ ਤੁਹਾਨੂੰ ਇੱਕ ਸੂਟ ਵਧੀਆ ਜਿਹਾ ਦਿਖਾਉਣੇ ਹੈਗੇ, ਵਰਕ ਕੀਤਾ ਵਾ ਮਸ਼ੀਨ ਐਮਬ੍ਰੋਇਡਰੀ ਦੇ ਵਿੱਚ। ਤੇ ਇੱਕ ਆਪਾਂ ਦੁਪੱਟਾ ਉਹਦੇ ਨਾਲ ਜਿਹੜਾ ਰੈਡੀ ਕੀਤਾ, ਘੱਟ ਸੀਗਾ ਦੁਪੱਟਾ ਆਪਣਾ, 2 ਮੀਟਰ ਦਾ ਹੀ ਸੀ ਤੇ ਉਹਨੂੰ ਅਸੀਂ 2.5 ਮੀਟਰ ਦਾ ਮਤਲਬ ਕਰਕੇ ਰੈਡੀ ਕੀਤਾ ਹੈਗਾ। ਬਹੁਤ ਸੋਹਣੀ ਲੁੱਕ ਦੇ ਵਿੱਚ ਕੀਤਾ, ਤੇ ਤੁਹਾਨੂੰ ਦਿਖਾਉਣੇ ਆ, ਦੇਖੋ। ਇਹ ਹੈਗਾ ਸੂਟ, ਇਹਦੇ ਵਿੱਚ ਸਾਰੇ ਚ ਬੂਟੀਆਂ ਇਸ ਤਰ੍ਹਾਂ ਕਰਕੇ ਫਰੰਟ ਸਾਈਡ ਤੇ ਇਹਦੇ ਬੂਟੀਆਂ ਬਣਾਈਆਂ ਹੋਈਆਂ। ਤੇ ਇਹ ਹੈਗੀ ਹੈ ਜੀ ਇਹਦੀ ਬਾਟਮ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੇਖੋ, ਇਹਦੇ ਵਿੱਚ ਅਸੀਂ ਇਸ ਤਰ੍ਹਾਂ ਕਰਕੇ ਨਾ ਔਰਗੈਂਜ਼ਾ ਲਾ ਕੇ, ਔਰਗੈਂਜ਼ਾ ਐਡ ਕਰਕੇ ਇਹਦੇ ਉੱਤੇ ਵਰਕ ਕੀਤਾ, ਫਿਰ ਅਸੀਂ ਇਹਦੇ ਉੱਪਰ ਗੋਟਾ ਲਗਾਇਆ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਜਿਗ ਜੈਗ ਜੀ ਵਾਲਾ ਇਹ ਗੋਟਾ ਲਗਾ ਦਿੱਤਾ ਤੇ ਆਲ ਓਵਰ ਸਾਰੇ ਦੁਪੱਟੇ ਨੂੰ। ਇਹ ਹੈਗਾ ਇਹਦਾ ਸੂਟ। ਕਿੰਨਾ ਸੋਹਣਾ ਰੈਡੀ ਹੋਇਆ ਨਾ ਦੁਪੱਟਾ, ਕਲਰ ਵੀ ਬਹੁਤ ਸੋਹਣਾ ਲੱਗ ਰਿਹਾ ਹੈ। ਬਾਕੀ ਤਾਂ ਤੁਸੀਂ ਦੱਸ ਸਕਦੇ ਹੋ ਮੈਨੂੰ ਕਮੈਂਟਾਂ 'ਚ। ਇਸ ਤਰ੍ਹਾਂ ਕਰਕੇ ਇਹਦੇ ਦੋਨਾਂ ਸਾਈਡਾਂ ਤੇ, ਦੋਨਾਂ ਪੱਲਿਆਂ ਤੇ ਅਸੀਂ ਇਸ ਤਰ੍ਹਾਂ ਕਰਕੇ ਲਾ, ਠੀਕ ਹੈ ਜੀ। ਦੁਪੱਟੇ ਦੀ ਲੁੱਕ ਦੇਖੋ, ਬਹੁਤ ਸੋਹਣੀ ਲੱਗ ਰਹੀ ਹੈ। ਇਹਦੀ ਬਾਟਮ ਆ ਗਈ ਜੀ ਤੇ ਇਹਦੀ ਸ਼ਰਟ ਆ ਗਈ, ਠੀਕ ਹੈ ਜੀ, ਸਕਿਨ ਕਲਰ ਦੇ ਉੱਪਰ। ਤੇ ਇਹ ਇਹਦਾ ਚੈਰੀ ਜਿਹਾ ਸ਼ੇਡ ਆ, ਮਤਲਬ ਕਿ ਗਾਜਰੀ ਜਿਹਾ ਸ਼ੇਡ ਕਹਿ ਸਕਦੇ ਹਾਂ ਇਹਨੂੰ ਆਪਾਂ, ਠੀਕ ਹੈ ਜੀ। ਤੇ ਇਹ ਆਪਣਾ ਸੂਟ ਰੈਡੀ ਹੋਇਆ ਗਾ। ਤੇ ਤੁਸੀਂ ਇਹਨੂੰ ਮਤਲਬ ਬਾਈ ਕਰਨਾ ਚਾਹੁੰਦੇ ਹੋ, ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਲੈ ਵੀ ਸਕਦੇ ਹੋ, ਠੀਕ ਹੈ ਜੀ। ਤੇ ਇਹ ਸੂਟ ਫੋਰ ਸੇਲ ਹੈਗਾ। ਤੇ ਅਸੀਂ ਇਹਦਾ ਇਹਨੂੰ ਇਸ ਤਰ੍ਹਾਂ ਕਰਕੇ ਪੂਰਾ ਰੈਡੀ ਕੀਤਾ ਹੋਇਆ ਤੇ ਤੁਸੀਂ ਆਰਡਰ ਕਰ ਸਕਦੇ ਹੋ ਜੀ 9815729280, Bhaika fashion YouTube channel, Kiran designer boutique Bathinda, Dabwali ਚੌਂਕ, ITI, ਠੀਕ ਹੈ ਜੀ। ਚਲੋ ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Okay, bye.